ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ, ਕਿਉਂਕਿ ਮਾਂ ਬੋਲੀ ਪੰਜਾਬੀ ਦੇ ਵਿੱਚ ਅਤੇ ਨਾਲ ਹੀ ਇੰਗਲਿਸ਼ ਵਿੱਚ ਸਟੱਡੀ ਮਟੀਰੀਅਲ ਅਤੇ ਹਰ ਜਾਣਕਾਰੀ ਤੁਹਾਡੇ ਨਾਲ ਸਹੀ ਅਤੇ ਸਟੀਕ ਸਾਂਝੀ ਕੀਤੀ ਜਾਂਦੀ ਹੈ। ਤਾਂ ਇਹ ਵੀਡੀਓ ਹੈ ਉਹਨਾਂ ਕੈਂਡੀਡੇਟਸ ਦੇ ਲਈ ਜਿਨ੍ਹਾਂ ਨੇ ਪੀ ਟ੍ਰਿਪਲ ਐਸ ਬੀ ਵੱਲੋਂ ਕੱਢੀਆਂ ਗਈਆਂ ਤਬਲਾ ਇੰਸਟ੍ਰਕਟਰ ਦੀਆਂ ਪੋਸਟਾਂ ਵਾਸਤੇ ਅਪਲਾਈ ਕੀਤਾ ਹੋਇਆ ਹੈ ਅਤੇ ਉਸ ਦੀ ਤਿਆਰੀ ਕਰਨਾ ਚਾਹੁੰਦੇ ਹਨ। ਸੋ ਤਬਲਾ ਇੰਸਟ੍ਰਕਟਰ ਦੇ ਕੁਝ ਡੈਮੋ ਕੁਐਸਚਨ ਮੈਂ ਤੁਹਾਨੂੰ ਇਸ ਵੀਡੀਓ 'ਚ ਕਰਵਾਉਣ ਜਾ ਰਿਹਾ ਹਾਂਗਾ ਤੇ ਕੰਪਲੀਟ ਸਟੱਡੀ ਮਟੀਰੀਅਲ ਤੁਸੀਂ ਬਹੁਤ ਹੀ ਵਾਜਬ ਫੀਸ ਦੇ ਵਿੱਚ ਪਰਚੇਜ਼ ਕਰ ਸਕਦੇ ਹੋ। ਉਹਦੇ ਲਈ ਸੰਪਰਕ ਕਰਨਾ ਹੈ ਪਚਾਨਵੇਂ ਛੇ ਸੌ ਛਿਆਨਵੇਂ ਸਤੱਤਰ ਇੱਕ ਸੌ ਤੇਈ ਦੇ ਉੱਪਰ। ਚੱਲਦੇ ਆਪਾਂ ਕੁਐਸਚਨ ਨੰਬਰ ਇੱਕ ਦੇ ਉੱਪਰ। ਸੋ ਆਪਣਾ ਪਹਿਲਾ ਕੁਐਸਚਨ ਹੈ, ਤਬਲਾ ਮੁੱਖ ਤੌਰ ਤੇ ਕਿਸ ਦੇਸ਼ ਨਾਲ ਸੰਬੰਧਿਤ ਹੈ? ਤਾਂ ਆਪਸ਼ਨ ਤੁਹਾਡੇ ਕੋਲ ਨੇ ਚੀਨ, ਭਾਰਤ, ਜਾਪਾਨ ਜਾਂ ਫਿਰ ਮਿਸਰ। ਤਾਂ ਸਹੀ ਉੱਤਰ ਆਏਗਾ ਭਾਰਤ। ਜੇ ਇਹ ਪੁੱਛ ਲਿਆ ਜਾਵੇ ਕਿ ਭਾਰਤ ਵਿੱਚ ਤਬਲਾ ਕਿੱਥੋਂ ਆਇਆ, ਤਾਂ ਇਸ ਦਾ ਉੱਤਰ ਆਏਗਾ ਇਹ ਮਿਡਲ ਈਸਟ ਕੰਟਰੀਜ਼ ਤੋਂ ਆਇਆ। ਠੀਕ ਹੈ ਜੀ, ਮਿਡਲ ਈਸਟ ਕੰਟਰੀ ਤੋਂ ਆਪਣੇ ਭਾਰਤ ਦੇ ਵਿੱਚ ਇੰਟਰੋਡਿਊਸ ਹੋਇਆ ਸੀ ਤਬਲਾ। ਅਗਲਾ ਕੁਐਸਚਨ ਹੈ, ਤਬਲਾ ਕਿਸ ਕਿਸਮ ਦੇ ਸੰਗੀਤ ਵਿੱਚ ਵਰਤਿਆ ਜਾਂਦਾ ਢੋਲ ਦਾ ਇੱਕ ਜੋੜਾ ਹੈ? ਤਾਂ ਉੱਤਰ ਆਏਗਾ ਭਾਰਤੀ ਕਲਾਸੀਕਲ। ਤਾਂ ਭਾਰਤੀ ਕਲਾਸੀਕਲ ਸੰਗੀਤ ਦੇ ਵਿੱਚ ਢੋਲ ਦਾ ਵਰਤਿਆ ਜਾਂਦਾ ਇੱਕ ਜੋੜਾ ਹੁੰਦਾ ਹੈ ਜੀ ਤਬਲਾ। ਠੀਕ ਹੈ ਜੀ, ਇਸ ਵਿੱਚ ਇੱਕ ਵੱਡਾ ਢੋਲ ਹੁੰਦਾ, ਇੱਕ ਛੋਟਾ ਹੁੰਦਾ ਹੈ। ਠੀਕ ਹੈ, ਤਾਂ ਵੱਡੇ ਅਤੇ ਛੋਟੇ ਦੇ ਅਲੱਗ-ਅਲੱਗ ਨਾਮ ਵੀ ਹਨ, ਉਹਦੇ ਕੁਐਸਚਨ ਵੀ ਤੁਹਾਨੂੰ ਪੇਪਰ 'ਚ ਪੁੱਛੇ ਜਾਣ ਦੀ ਪੂਰੀ ਸੰਭਾਵਨਾ ਹੈ। ਅਗਲਾ ਕੁਐਸਚਨ ਹੈ, ਤਬਲੇ ਦੇ ਵੱਡੇ ਢੋਲ ਨੂੰ ਕੀ ਕਹਿੰਦੇ ਹਨ? ਤਾਂ ਆਨਸਰ ਆਏਗਾ ਬਾਇਆਂ। ਠੀਕ ਹੈ ਜੀ, ਬੋਲਣ ਦੇ ਵਿੱਚ ਥੋੜ੍ਹਾ ਬਹੁਤ ਫਰਕ ਹੋ ਸਕਦਾ ਮੇਰੇ, ਕੋਈ ਇਸ ਨੂੰ ਬਾਏਂ ਬੋਲਦਾ, ਕੋਈ ਬਾਇਆਂ ਬੋਲਦਾ ਹੈ। ਠੀਕ ਹੈ, ਬਾਇਆਂ ਤੇ ਦਾਇਆਂ ਇਹ ਹੱਥ ਦੇ ਮੁਤਾਬਕ ਜਿਹੜੇ ਸ਼ਬਦ ਨੇ ਵਰਤੇ ਜਾਂਦੇ ਨੇ। ਠੀਕ ਹੈ, ਚੱਲਦੇ ਆਪਾਂ ਅਗਲੇ ਕੁਐਸਚਨ ਤੇ, ਕੁਐਸਚਨ ਨੰਬਰ ਚਾਰ ਤੇ। ਤਾਂ ਕੁਐਸਚਨ ਨੰਬਰ ਚਾਰ ਤੁਹਾਡਾ ਹੈ ਕਿ ਮੰਨਿਆ ਜਾਂਦਾ ਹੈ ਕਿ ਤਬਲਾ ਕਿਸ ਪ੍ਰਾਚੀਨ ਭਾਰਤੀ ਢੋਲ ਤੋਂ ਵਿਕਸਿਤ ਹੋਇਆ ਸੀ? ਕੀ ਮੰਨਿਆ ਜਾਂਦਾ ਹੈ ਕਿਹੜਾ ਭਾਰਤੀ ਜਿਹੜਾ ਤਬਲਾ ਹੈ ਉਹ ਭਾਰਤ ਦੇ ਕਿਸ ਪ੍ਰਾਚੀਨ ਢੋਲ ਤੋਂ ਡਿਵੈਲਪ ਹੋਇਆ ਹੈ? ਤਾਂ ਇਸ ਦਾ ਉੱਤਰ ਆਏਗਾ ਪਖ ਪਖਵਾਜ਼। ਠੀਕ ਹੈ ਜੀ, ਤਾਂ ਪਖਵਾਜ਼ ਦੀ ਫੋਟੋ ਤੁਸੀਂ ਦੇਖ ਸਕਦੇ ਹੋ ਉੱਪਰ ਬਣਾਈ ਹੋਈ ਆ, ਇਸ ਤੋਂ ਹੀ ਜਿਹੜਾ ਤਬਲਾ ਹੈ ਉਹ ਅੱਗੇ ਵਿਕਸਿਤ ਹੋਇਆ ਹੈ। ਚੱਲਦੇ ਹਾਂ ਅਗਲੇ ਕੁਐਸਚਨ ਤੇ, ਕੁਐਸਚਨ ਨੰਬਰ ਪੰਜ ਦੇ ਉੱਪਰ। ਤਾਂ ਅਗਲਾ ਕੁਐਸਚਨ ਹੈ, ਰਵਾਇਤੀ ਤੌਰ ਤੇ ਤਬਲੇ ਦੀ ਕਾਢ ਕੱਢਣ ਦਾ ਸਿਹਰਾ ਕਿਸ ਵਿਅਕਤੀ ਨੂੰ ਦਿੱਤਾ ਜਾਂਦਾ ਹੈ? ਤਾਂ ਉੱਤਰ ਆਏਗਾ ਅਮੀਰ ਖੁਸਰੋ। ਠੀਕ ਹੈ ਜੀ, ਅਮੀਰ ਖੁਸਰੋ। ਆਪਸ਼ਨ ਤੁਹਾਡੇ ਕੋਲ ਬਾਕੀ ਨੇ ਤਾਨਸੇਨ, ਸਵਾਮੀ ਹਰੀਦਾਸ ਜਾਂ ਰਵੀ ਸ਼ੰਕਰ, ਪਰ ਇਸ ਕੁਐਸਚਨ ਦਾ ਉੱਤਰ ਆਏਗਾ ਅਮੀਰ ਖੁਸਰੋ ਨੂੰ ਤਬਲੇ ਦੀ ਕਾਢ ਕੱਢਣ ਦਾ ਸਿਹਰਾ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ। ਅਮੀਰ ਖੁਸਰੋ ਜਿਹੜੇ ਹੈਗੇ ਸੀਗੇ ਇਹ ਦਿੱਲੀ ਸਲਤਨਤ ਕਾਲ ਦੇ ਇੱਕ ਮਹਾਨ ਕਵੀ ਸਨ, ਠੀਕ ਹੈ ਜੀ, ਅਤੇ ਸੰਗੀਤਕਾਰ ਸਨ, ਤੇ ਉਹਨਾਂ ਨੂੰ ਹੀ ਸਿਤਾਰ ਅਤੇ ਤਬਲੇ ਦੀ ਜਿਹੜੀ ਕਾਢ ਦਾ ਸਿਹਰਾ ਦਿੱਤਾ ਜਾਂਦਾ ਹੈ। ਅੱਗੇ ਹੈਗਾ, ਮ੍ਰਿਦੰਗਮ ਨੂੰ ਪਤਲੇ ਤਬਲੇ ਵਿੱਚ ਵੰਡ ਕੇ ਤਬਲੇ ਦੀ ਕਾਢ ਕੱਢੀ ਗਈ ਸੀ। ਮਤਲਬ ਜਿਹੜਾ ਮ੍ਰਿਦੰਗਮ ਹੈ ਜਾਂ ਪਖਵਾਜ਼ ਆ, ਇੱਕੋ ਹੀ ਗੱਲ ਹੈ। ਠੀਕ ਹੈ, ਤੁਸੀਂ ਫੋਟੋ 'ਚ ਦੇਖ ਸਕਦੇ ਹੋ। ਸੋ ਜੇ ਪਖਵਾਜ਼ ਆਪਸ਼ਨ ਨਾ ਹੋਈ ਤਾਂ ਮ੍ਰਿਦੰਗਮ ਵੀ ਹੋ ਸਕਦੀ ਹੈ, ਤਾਂ ਤੁਸੀਂ ਧਿਆਨ ਨਾਲ ਇਹਦਾ ਆਨਸਰ ਕਰਨਾ ਹੈ ਕੁਐਸਚਨ ਦਾ। ਅਗਲਾ ਕੁਐਸਚਨ ਹੈ, ਤਬਲੇ ਦੇ ਢੋਲ ਦੇ ਸਰੀਰ ਨੂੰ, ਯਾਨੀ ਕਿ ਜਿਹੜੀ ਬੋਡੀ ਹੁੰਦੀ ਉਹਦੀ ਮੇਨ, ਉਹਨੂੰ ਬਣਾਉਣ ਲਈ ਕਿਹੜੀ ਸਮੱਗਰੀ ਮੁੱਖ ਤੌਰ ਤੇ ਵਰਤੀ ਜਾਂਦੀ ਹੈ? ਤਾਂ ਆਨਸਰ ਆਏਗਾ ਲੱਕੜ।
ਨੈਕਸਟ ਪ੍ਰਸ਼ਨ ਹੈ ਜੀ, ਤਬਲੇ ਦੇ ਡਰਮ ਹੈੱਡ ਦੇ ਕਾਲੇ ਧੱਬੇ ਜੋ ਇੱਕ ਵੱਖਰੀ ਆਵਾਜ਼ ਪੈਦਾ ਕਰਨ ਵਿੱਚ ਮਦਦ ਕਰਦੇ ਹਨ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਦਾ ਉੱਤਰ ਆਏਗਾ ਆਪਸ਼ਨ ਏ, ਸਿਆਹੀ। ਠੀਕ ਹੈ, ਬਾਕੀ ਆਪਸ਼ਨ ਨੇ ਚਾਟੀ, ਕਿਨਾਰ ਜਾਂ ਪੂਰੀ, ਪਰ ਇਸ ਕੁਐਸਚਨ ਦਾ ਜਿਹੜਾ ਉੱਤਰ ਹੈ ਉਹ ਆਏਗਾ ਜੀ ਸਿਆਹੀ। ਤਾਂ ਤੁਸੀਂ ਅਗਲੀ ਇਮੇਜ ਦੇ ਵਿੱਚ ਦੇਖ ਸਕਦੇ ਹੋ, ਫੋਟੋ ਦੇ ਵਿੱਚ, ਕਿ ਜੋ ਡਰਮ ਹੁੰਦਾ ਹੈ, ਜੋ ਇਹ ਢੋਲ ਹੁੰਦਾ ਹੈ, ਇਹਦੇ ਸੈਂਟਰ ਦੇ ਵਿੱਚ ਕਾਲਾ ਧੱਬਾ ਤੁਹਾਨੂੰ ਨਜ਼ਰ ਆ ਰਿਹਾ ਹੈ, ਤਾਂ ਇਸ ਨੂੰ ਸਿਆਹੀ ਕਿਹਾ ਜਾਂਦਾ ਹੈ। ਆਪਣਾ ਅਗਲਾ ਪ੍ਰਸ਼ਨ ਹੈ, ਕਿਹੜਾ ਮਸ਼ਹੂਰ ਤਬਲਾ ਵਾਦਕ ਵਿਸ਼ਵ ਪੱਧਰ ਦੇ ਉੱਪਰ ਸਾਜ਼ ਨੂੰ ਪ੍ਰਸਿੱਧ ਕਰਨ ਦੇ ਲਈ ਜਾਣਿਆ ਜਾਂਦਾ ਹੈ? ਯਾਨੀ ਕਿ ਤਬਲੇ ਨੂੰ ਗਲੋਬਲ ਤੌਰ 'ਤੇ, ਵਿਸ਼ਵ ਤੌਰ 'ਤੇ ਪ੍ਰਸਿੱਧ ਕਿਸ ਤਬਲਾ ਵਾਦਕ ਨੇ ਕੀਤਾ ਹੈ, ਉਹ ਆਪਾਂ ਦੱਸਣਾ ਇਸ ਕੁਐਸਚਨ ਦੇ ਵਿੱਚ। ਆਪਸ਼ਨ ਤੁਹਾਡੇ ਕੋਲ ਨੇ ਰਵੀ ਸ਼ੰਕਰ, ਜ਼ਾਕਿਰ ਹੁਸੈਨ, ਅੱਲਾ ਰਾਖਾ ਜਾਂ ਫਿਰ ਐਲ ਸੁਬਰਾਮਨੀਅਮ। ਤਾਂ ਉੱਤਰ ਆਏਗਾ ਆਪਸ਼ਨ ਏ, ਜ਼ਾਕਿਰ ਹੁਸੈਨ। ਓਕੇ, ਸੋ ਅੱਗੇ ਆਪਾਂ ਗੱਲ ਕਰੀਏ, ਭਾਰਤ ਦਾ ਕਿਹੜਾ ਹਿੱਸਾ ਖਾਸ ਤੌਰ 'ਤੇ ਤਬਲਾ ਵਜਾਉਣ ਦੀ ਆਪਣੀ ਵਿਲੱਖਣ ਸ਼ੈਲੀ ਲਈ ਜਾਣਿਆ ਜਾਂਦਾ ਹੈ? ਮਤਲਬ ਕਿਹੜਾ ਅਜਿਹਾ ਰਾਜ ਹੈ, ਕਿਹੜੀ ਅਜਿਹੀ ਸਟੇਟ ਹੈ ਜਿਸ ਦੇ ਲੋਕ ਬਹੁਤ ਅਲੱਗ ਤਰੀਕੇ ਨਾਲ, ਵਿਲੱਖਣ ਸ਼ੈਲੀ ਨਾਲ ਤਬਲਾ ਵਾਦਕ ਯਾਨੀ ਕਿ ਤਬਲਾ ਵਜਾਉਂਦੇ ਹਨ? ਤਾਂ ਆਨਸਰ ਆਏਗਾ ਉੱਤਰ ਪ੍ਰਦੇਸ਼, ਯੂਪੀ। ਠੀਕ ਹੈ ਜੀ, ਚੱਲਦੇ ਹਾਂ ਅਗਲੇ ਕੁਐਸਚਨ 'ਤੇ। ਅਗਲਾ ਕੁਐਸਚਨ ਹੈ, ਭਾਰਤੀ ਸ਼ਾਸਤਰੀ ਸੰਗੀਤ ਵਿੱਚ ਤਾਲਬੱਧ ਚੱਕਰ ਲਈ ਕੀ ਸ਼ਬਦ ਹੈ ਜੋ ਅਕਸਰ ਤਬਲੇ 'ਤੇ ਵਜਾਇਆ ਜਾਂਦਾ ਹੈ? ਤਾਂ ਉਸ ਨੂੰ ਕਿਹਾ ਜਾਂਦਾ ਤਾਲ। ਠੀਕ ਹੈ, ਤਾਲ। ਬਾਕੀ ਆਪਸ਼ਨ ਨੇ ਰਾਗ, ਲੈ ਜਾਂ ਬੋਲ, ਤਾਂ ਇਸ ਦਾ ਉੱਤਰ ਆਏਗਾ ਤਾਲ। ਸੋ ਤਬਲਾ ਇੰਸਟ੍ਰਕਟਰ ਦੀ ਪੋਸਟ ਲਈ ਇਹ ਸਨ ਤੁਹਾਡੇ ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਅਤੇ ਉਹਨਾਂ ਦੇ ਉੱਤਰ। ਕੰਪਲੀਟ ਸਟੱਡੀ ਮਟੀਰੀਅਲ ਬਹੁਤ ਹੀ ਵਾਜਬ ਫੀਸ ਦੇ ਵਿੱਚ ਤੁਸੀਂ ਪਰਚੇਜ਼ ਕਰ ਸਕਦੇ ਹੋ। ਆਪਣੀ ਪ੍ਰੀਖਿਆ ਦੇ ਵਿੱਚ ਸਫਲਤਾ ਪ੍ਰਾਪਤ ਕਰਨ ਦੇ ਲਈ ਸੰਪਰਕ ਕਰਨਾ ਹੈ ਪਚਾਨਵੇਂ ਛੇ ਸੌ ਛਿਆਨਵੇਂ ਸਤੱਤਰ ਇੱਕ ਸੌ ਤੇਈ ਜਾਂ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਸੱਤ ਸੌ ਅਠਾਸੀ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗਾ ਲੱਗੇਗਾ। ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you, thanks for watching.